ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਮੇਰੇ ਨਾਲ ਜੰਮੂ ਵਾਲਾ ਵੀਰ, ਜਿਹੜਾ ਦੇਸੀ ਵਰਕਆਊਟ ਆਪਾਂ ਲਗਾਉਂਦੇ ਆ। ਕਈ ਜਿਹੜੇ ਜਿਮ ਦੇ ਵਿੱਚ ਸਕੁਐਡ ਲਾਉਂਦੇ ਨੇ, ਉਹਨਾਂ ਨੂੰ ਲੋਕ ਸਵਾਲ ਕਰਦੇ ਨੇ ਕਿ ਸਕੁਐਡ ਕਿਹੜੇ ਕੰਮ ਆਉਂਦੀ ਆ, ਇੰਨਾ ਇੰਨਾ ਵਜਨ ਕਿਉਂ ਚੁੱਕਦੇ ਹੋ ਤੇ ਸਾਡੇ ਕਿਹੜੇ ਕੰਮ ਆਉਂਦੀ ਆ ਜਾਂ ਪੱਟਾਂ ਵਿੱਚ ਜਾਨ ਕਿਉਂ ਚਾਹੀਦੀ ਆ। ਉਹ ਤੁਹਾਨੂੰ ਦੱਸਦੇ ਆ ਕਿ ਆਹ ਬੰਦਾ ਹੋ ਗਿਆ ਆਪਣਾ ਫੱਟੜ, ਇਹ ਫੱਟੜ ਹੋ ਗਿਆ ਤੇ ਇਹਨੂੰ ਸੌ ਦੋ ਸੌ ਮੀਟਰ ਤੱਕ ਕੋਈ ਇਕਵਿਪਮੈਂਟ ਨਹੀਂ ਹੈਗਾ ਲਿਜਾਣ ਵਾਸਤੇ।
ਫੱਟੜ।
ਤੇ ਹੌਲੀ ਜੀ ਪੱਟਾਂ ਦੀ ਜਾਨ ਦੇ ਉੱਤੇ ਲਿਫਟ ਕਰਕੇ ਤੇ ਜਿਹੜਾ ਵਾ ਆਪਾਂ ਚੱਲਣਾ ਵਾ। ਆਪਣੇ ਕੋਲ ਆਪਣਾ ਸਮਾਨ ਵੀ ਆ, ਭਾਵੇਂ ਵੀਰ ਦਾ ਵਜਨ ਸੱਠ ਕਿਲੋ ਹੋਵੇ, ਸੱਤਰ ਕਿਲੋ ਹੋਵੇ, ਇਹਦੇ ਨਾਲ ਜਿਹੜਾ ਵਾ ਪੱਟਾਂ 'ਚ ਜਾਨ ਹੈ ਜਿਹੜੀ ਹੋਣੀ ਚਾਹੀਦੀ ਆ। ਇਹਦੇ ਨਾਲ ਤੁਸੀਂ ਸਕੁਐਡ ਵੀ ਲਗਾ ਸਕਦੇ ਹੋ ਤੇ ਤੁਹਾਨੂੰ ਚੱਲਣਾ ਵੀ ਪੈਣਾ ਵਾ। ਤੇ ਬਾਕੀ ਜੰਮੂ ਵਾਲਾ ਵੀਰ ਦੱਸੂਗਾ ਕਿ ਸਕੁਐਡ ਕਿਉਂ ਲਾਉਣੀ ਚਾਹੀਦੀ ਹੈ। ਭਾਜੀ, ਦੱਸੋ ਇਹਨਾਂ ਨੂੰ।
ਸਕੁਐਡ ਬਹੁਤ ਜ਼ਰੂਰੀ ਹੈ ਆਪਣੇ ਸਾਥੀ ਨੂੰ ਬਚਾਉਣ ਵਾਸਤੇ, ਇੱਕ ਜਗ੍ਹਾ ਤੋਂ ਦੂਸਰੀ ਸੇਫ ਜਗ੍ਹਾ ਲੈਣੇ ਵਾਸਤੇ ਸਾਨੂੰ ਜ਼ਰੂਰਤ ਪੈਂਦੀ ਹੈ।
ਤੇ ਪੱਟਾਂ ਵਿੱਚ ਜਾਨ, ਜੇ ਪੱਟਾਂ 'ਚ ਜਾਨ ਆ ਉਹੀ ਬੰਦਾ ਚੱਕ ਸਕਦਾ ਵਾ, ਨਹੀਂ ਤਾਂ ਫਿਰ ਡਿੱਗਣਾ ਵਾ।
ਪੱਟਾਂ 'ਚ ਜਾਨ ਬਹੁਤ ਜ਼ਰੂਰੀ ਹੈ। ਮੈਂ ਉਹੀ ਫਿਰ।
ਤੇ ਦੇਸੀ ਵਰਕਆਊਟ ਕਰੋ, ਮਿਹਨਤ ਕਰੋ, ਸਾਡਾ ਕੰਮ ਹੈ ਤੁਹਾਨੂੰ ਮੋਟੀਵੇਟ ਕਰਦੇ ਰਹਿਣਾ। ਸਤਿ।